ਜੀ, ਮੈਂ ਹੈਗਾ ਰਘਵੀਰ ਸਿੰਘ ਜੀ। ਮੈਂ ਇਹੀ ਕਹਿਣਾ ਚਾਹੁੰਦਾ ਜੀ ਪ੍ਰਸ਼ਾਸਨ ਨੂੰ, ਪਹਿਲਾਂ ਤਾਂ ਜੀ ਡਿਵਾਈਡਰ ਠੀਕ ਕੀਤਾ ਜਾਵੇ ਜੀ, ਉਸ ਤੋਂ ਬਾਅਦ ਜੀ ਲਾਈਟ ਲਾਈ ਜਾਵੇ। ਇੱਥੇ ਬਹੁਤ ਐਕਸੀਡੈਂਟ ਹੋ ਗਏ, 30-40 ਐਕਸੀਡੈਂਟ ਜੀ ਮੈਂ ਦੇਖ ਲਏ ਆ ਜੀ ਇੱਥੇ ਹੋਏ ਜੀ ਡਿਵਾਈਡਰ ਤੇ। ਇਹ ਗੱਡੀ ਦਾ ਚਕਨਾ ਚੂਰ ਹੋ ਗਿਆ, ਸਾਰੀ ਗੱਡੀ ਟੁੱਟ ਗਈ ਜੀ, ਬੰਦੇ ਦਾ ਬਚਾਅ ਹੋ ਗਿਆ। ਮੈਂ ਤਾਂ ਇਹੀ ਪ੍ਰਸ਼ਾਸਨ ਕੋ ਮੰਗ ਕਰਨਾ ਚਾਹੁੰਦਾ ਹੈ, ਛੇਤੀ ਤੋਂ ਛੇਤੀ ਇਹ ਸੁਣਾਈ ਕੀਤੀ ਜਾਵੇ ਜੀ।
ਪ੍ਰਦੀਪ ਕੁਮਾਰ, ਗੜ੍ਹਸ਼ੰਕਰ ਵਾਸੀ ਆ ਮੈਂ। ਇੱਥੇ ਤਕਰੀਬਨ ਤਕਰੀਬਨ ਹਫਤੇ 15 ਦਿਨਾਂ ਬਾਅਦ ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ, ਜਿਹੜੀਆਂ ਕਿ ਮਤਲਬ ਕਿ ਸਹਿਣਯੋਗ ਨਹੀਂ। ਸੋ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਇਹ ਜਿਹੜਾ ਓਸਿਸ ਦੇ ਕੋਲ ਡਿਵਾਈਡਰ ਹੈ, ਉਹ ਬਿਲਕੁਲ ਟੁੱਟਿਆ ਹੋਇਆ, ਜਿਹਦੇ ਕਾਰਨ ਕਈ ਬੰਦਿਆਂ ਦਾ ਐਕਸੀਡੈਂਟ ਹੁੰਦਾ, ਜਿਹੜਾ ਕਿ ਪਹਿਲਾਂ ਮੋਟਰਸਾਈਕਲ ਦਾ ਵੀ ਹੋਇਆ। ਉਸ ਤੋਂ ਪਹਿਲਾਂ ਇੱਥੇ ਇੱਕ ਗਊਸ਼ਾਲਾ ਵਾਲਿਆਂ ਨੇ ਸਾਨ੍ਹ ਵੀ ਚੱਕਿਆ, ਉਹ ਵੀ ਮਾਰਿਆ ਗਿਆ। ਇਹ ਸਿਰਫ ਡਿਵਾਈਡਰ ਦੇ ਕਾਰਨ ਹੀ ਐਕਸੀਡੈਂਟ ਹੁੰਦੇ ਆ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਕਮ ਸੇ ਕਮ ਇੰਨਾ ਤਾਂ ਸ਼ਹਿਰ ਦਾ ਬੰਦਾ, ਕੋਈ ਵੀ ਐਮਸੀ ਜਾਂ ਕੋਈ ਐਮਐਲਏ ਜਾਂ ਕੋਈ ਐਮਪੀ, ਕੋਈ ਤਾਂ ਆ ਕੇ ਇਸ ਡਿਵਾਈਡਰ ਨੂੰ ਦੇਖੇ। ਔਰ ਦੂਸਰੇ ਨੰਬਰ ਤੇ ਇੱਥੇ ਕੋਈ ਲਾਈਟ ਨਹੀਂ, ਜਾਣੀ ਕਿ ਲਾਈਟਾਂ ਦਾ ਇੰਨਾ ਵੀ ਪ੍ਰਬੰਧ ਹੈ ਨਹੀਂ ਕਿ ਕੋਲ ਹੋਟਲ ਹੋਣ ਦੇ ਬਾਵਜੂਦ, ਦੋਨਾਂ ਤਰਫ ਹੋਟਲ ਹੈ। ਮੈਂ ਉਹਨਾਂ ਨੂੰ ਵੀ ਇਹ ਕਹਿਣਾ ਕਿ ਉਹ ਪ੍ਰਸ਼ਾਸਨ ਨੂੰ ਕਹਿਣ ਕਿ ਇੱਥੇ ਕਮ ਸੇ ਕਮ ਲਾਈਟਾਂ ਦਾ ਇੰਤਜ਼ਾਮ ਕਰਨ, ਡਿਵਾਈਡਰ, ਕਿਉਂਕਿ ਉਹਨਾਂ ਦੇ ਕਸਟਮਰ ਵੀ ਆਉਂਦੇ, ਉਹਨਾਂ ਨਾਲ ਵੀ ਇਹ ਘਟਨਾ ਵਰਤ ਸਕਦੀ ਹੈ। ਮੈਂ ਮਾਲਕ ਤੋਂ ਸ਼ੁਕਰੀਆ ਅਦਾ ਕਰਦਾ ਮਾਲਕ ਦਾ ਕਿ ਇਹ ਜਿਹੜੀ ਗੱਡੀ ਦਾ ਐਕਸੀਡੈਂਟ ਹੋਇਆ, ਇਹ ਪਤਾ ਨਹੀਂ ਕਿਹੜੇ ਕਰਮ ਉਸ ਬੰਦੇ ਨੇ ਚੰਗੇ ਕੀਤੇ ਆ ਕਿ ਜਿਹਦਾ ਵਿੱਚ ਇਸ ਗੱਡੀ ਦੇ ਐਕਸੀਡੈਂਟ ਹੋਣ ਤੇ ਬਾਅਦ ਬਚਾਅ ਹੋ ਗਿਆ।